ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਸਭ ਦਾ ਮੇਰੇ ਇਸ YouTube channel ਵਿੱਚ ਬਹੁਤ-ਬਹੁਤ ਸਵਾਗਤ ਆ। ਹਾਂਜੀ, ਤਾਂ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਬਣਾਵਾਂਗੇ ਇਹ ਵਾਲਾ ਪੈਟਰਨ, ਠੀਕ ਹੈ। ਮੈਂ ਤੁਹਾਨੂੰ ਇਹ ਵਾਲਾ ਪੈਟਰਨ ਬਣਾਉਣਾ ਸਿਖਾਉਂਗੀ, ਜੋ ਕਿ ਇੱਕ ਹੀ ਰੋ ਵਿੱਚ ਇਹਦਾ ਜਿਹੜਾ ਡਿਜ਼ਾਈਨ ਆ ਕੰਪਲੀਟ ਹੋ ਜਾਂਦਾ ਵਾ ਤੇ ਇਹਨੂੰ ਬਣਾਉਣਾ ਜਿਹੜਾ ਬਹੁਤ ਹੀ ਈਜ਼ੀ ਆ। ਜੋ ਬਿਗਨਰਸ ਆ, ਹਲੇ ਸਿੱਖ ਰਿਹਾ, ਉਹ ਵੀ ਇਹਨੂੰ ਈਜ਼ੀਲੀ ਬਣਾ ਸਕਦੇ ਆ। ਹਾਂਜੀ, ਤਾਂ ਇਹਦੇ ਵਾਸਤੇ ਅਸੀਂ ਸਭ ਤੋਂ ਪਹਿਲਾਂ ਬਣਾਵਾਂਗੇ ਚੇਨ। ਇਸ ਤਰੀਕੇ ਨਾਲ ਉਂਗਲ ਤੇ ਆਪਾਂ ਉੱਨ ਨੂੰ ਲਪੇਟ ਕੇ ਤੇ ਇਸ ਤਰੀਕੇ ਨਾਲ ਆਪਾਂ ਗੰਢ ਮਾਰ ਲਾਂਗੇ ਸਭ ਤੋਂ ਪਹਿਲਾਂ। ਫਿਰ ਆਪਾਂ ਇਸ ਤਰੀਕੇ ਨਾਲ ਕਰੋਸ਼ੀਆ ਹੁੱਕ ਤੋਂ ਬੈਕ ਸਾਈਡ ਤੋਂ ਲੈ ਕੇ ਆ ਜਿਹੜਾ ਸਾਡੇ ਕੋਲ ਇੱਕ ਲੂਪ ਬਣ ਗਿਆ ਵਾ, ਇਹਦੇ ਵਿੱਚ ਦੀ ਆਪਾਂ ਇਸ ਤਰੀਕੇ ਨਾਲ ਕੱਢ ਦਾਂਗੇ। ਇਸ ਤਰੀਕੇ ਨਾਲ ਆਪਾਂ ਚੇਨ ਬਣਾਵਾਂਗੇ, ਠੀਕ ਹੈ। ਇਸ ਤਰੀਕੇ ਨਾਲ ਫੇਰ ਧਾਗਾ ਲੈ ਕੇ ਪਹਿਲੇ ਵਾਲੇ ਚੋਂ ਕੱਢ ਦਾਂਗੇ, ਠੀਕ ਹੈ। ਦੋ ਚੇਨ ਬਣ ਗਈਆਂ। ਇਸੇ ਤਰੀਕੇ ਨਾਲ ਆਪਾਂ ਚੇਨ ਬਣਾਵਾਂਗੇ। 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, ਠੀਕ ਹੈ। ਇਸ ਤਰੀਕੇ ਨਾਲ ਟੋਟਲ 25 ਚੇਨਸ ਲੈ ਲਈਆਂ ਮੈਂ। ਇੱਕ ਚੇਨ ਐਕਸਟਰਾ ਲਵਾਂਗੇ, 26, ਠੀਕ ਹੈ। ਟੋਟਲ 26 ਚੇਨਸ ਹੋ ਗਈਆਂ। ਹੁਣ ਆਪਾਂ ਸ਼ੁਰੂ ਕਰਾਂਗੇ ਫਰਸਟ ਰੋ, ਠੀਕ ਹੈ। ਫਰਸਟ ਰੋ ਵਿੱਚ ਅਸੀਂ ਬਣਾਵਾਂਗੇ ਸਾਰੇ ਡਬਲ ਕਰੋਸ਼ੀਏ। ਉਹਦੇ ਵਾਸਤੇ ਆਪਾਂ 3 ਚੇਨਸ ਲਵਾਂਗੇ ਡਬਲ ਕਰੋਸ਼ੀਆ ਕਰਨ ਲਈ। 1, 2, 3, ਠੀਕ ਹੈ। 3 ਡਬਲ ਕਰੋਸ਼ੀਏ ਲੈ ਲਏ। ਹੁਣ ਫੋਰਥ ਵਾਲੀ ਚੇਨ ਵਿੱਚ ਪਾ ਕੇ ਇਸ ਤਰੀਕੇ ਨਾਲ ਕਰੋਸ਼ੀਆ ਹੁੱਕ, ਠੀਕ ਹੈ। ਫਿਰ ਧਾਗਾ ਲਵਾਂਗੇ, ਇਹਨੂੰ ਪਹਿਲੇ ਵਿੱਚ ਕੱਢ ਦਾਂਗੇ, ਠੀਕ ਹੈ। ਟੋਟਲ 3 ਲੂਪਸ ਰਹਿ ਗਏ ਸਾਡੇ ਕੋਲ। ਧਾਗਾ ਲਵਾਂਗੇ, ਫਰਸਟ 2 ਲੂਪਸ ਕਰ ਦਾਂਗੇ। ਅਗੇਨ ਧਾਗਾ ਲਵਾਂਗੇ, ਫਿਰ ਜਿਹੜੇ 2 ਲੂਪਸ ਬਚੇ ਇਹ ਕਰ ਦਾਂਗੇ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਡਬਲ ਕਰੋਸ਼ੀਆ ਬਣਾਵਾਂਗੇ। ਫਿਰ ਨੈਕਸਟ ਵਾਲੇ ਵਿੱਚ ਸੇਮ ਇਸੇ ਤਰੀਕੇ ਨਾਲ ਆਪਾਂ ਡਬਲ ਕਰੋਸ਼ੀਆ ਕਰਾਂਗੇ, ਫਿਰ ਅਗੇਨ ਡਬਲ ਕਰੋਸ਼ੀਆ ਕਰਾਂਗੇ, ਠੀਕ ਹੈ। ਇਹ ਸਾਡੀ ਜਿਹੜੀ ਫਰਸਟ ਰੋ ਹੈਗੀ ਆ, ਇਹ ਸਾਰੀ ਰੋ ਆਪਾਂ ਡਬਲ ਕਰੋਸ਼ੀਆ ਕਰਦੇ ਹੋਏ ਕੰਪਲੀਟ ਕਰ ਲਵਾਂਗੇ। ਇਹ ਜਿਹੜਾ ਡਿਜ਼ਾਈਨ ਮੈਂ ਤੁਹਾਨੂੰ ਅੱਜ ਦੱਸ ਰਹੀ ਹਾਂ, ਇਹ ਬਹੁਤ ਹੀ ਈਜ਼ੀ ਹੈਗਾ ਬਣਾਉਣਾ। ਜੇਕਰ ਤੁਸੀਂ ਹਜੇ ਕਰੋਸ਼ੀਆ ਸਿੱਖ ਰਹੇ ਹੋ, ਯਾਨੀ ਕਿ ਬਿਗਨਰਸ ਹੋ, ਤਾਂ ਤਾਂ ਵੀ ਤੁਸੀਂ ਇਹ ਵਾਲਾ ਜਿਹੜਾ ਡਿਜ਼ਾਈਨ ਬਣਾ ਸਕਦੇ ਹੋ ਆਸਾਨੀ ਨਾਲ। ਇਹ ਜਿਹੜਾ ਡਿਜ਼ਾਈਨ ਆ, ਬਣਦਾ ਵੀ ਬੜੀ ਜਲਦੀ ਆ, ਠੀਕ ਹੈ। ਜਿਹੜੀ ਰੋ ਹੈਗੀ ਫਰਸਟ, ਇਸੇ ਤਰੀਕੇ ਨਾਲ ਡਬਲ ਕਰੋਸ਼ੀਆ ਕਰਦੇ ਹੋਏ ਆਪਾਂ ਸਾਰੀ ਕੰਪਲੀਟ ਕਰ ਲਾਂਗੇ। ਮੈਂ ਤੁਹਾਨੂੰ ਇਹ ਸਾਰੀ ਰੋ ਇਸੇ ਤਰੀਕੇ ਨਾਲ ਡਬਲ ਕਰੋਸ਼ੀਆ ਕਰਕੇ ਕੰਪਲੀਟ ਕਰਕੇ ਫਿਰ ਦਿਖਾਉਂਦੀ ਹਾਂ। ਹਾਂਜੀ, ਤਾਂ ਦੇਖੋ, ਫਰਸਟ ਰੋ ਮੈਂ ਸਾਰੀ ਕੰਪਲੀਟ ਕਰ ਲਈ ਆ ਡਬਲ ਕਰੋਸ਼ੀਆ ਕਰਦੇ ਹੋਏ, ਠੀਕ ਹੈ। ਹੁਣ ਆਪਾਂ ਸ਼ੁਰੂ ਕਰਾਂਗੇ ਸੈਕਿੰਡ ਰੋ। ਸਭ ਤੋਂ ਪਹਿਲਾਂ ਆਪਾਂ ਬਣਾਵਾਂਗੇ 3 ਚੇਨ, 1, 2 ਐਂਡ 3, ਠੀਕ ਹੈ। ਫਿਰ ਜੋ ਨੈਕਸਟ ਵਾਲਾ ਸਟਿਚ ਆ, ਉਹਦੇ ਵਿੱਚ ਇਸ ਤਰੀਕੇ ਨਾਲ ਪਾ ਕੇ ਆਪਾਂ ਡਬਲ ਕਰੋਸ਼ੀਆ ਕਰ ਲਾਂਗੇ, ਠੀਕ ਹੈ। ਯਾਨੀ ਕਿ ਆ ਸਾਡੇ ਕੋਲ ਦੋ ਡਬਲ ਕਰੋਸ਼ੀਆ ਹੋ ਗਏ, ਇੱਕ ਚੇਨ ਵਾਲਾ ਤੇ ਇੱਕ ਦੂਸਰਾ, ਠੀਕ ਹੈ। ਹੁਣ ਆਪਾਂ ਇੱਥੋਂ ਸ਼ੁਰੂ ਕਰਾਂਗੇ ਆਪਣਾ ਡਿਜ਼ਾਈਨ ਵੀ ਸਟਿਚ। ਇੱਕ ਦੇਖੋ, ਇਹ ਵਾਲਾ ਜਿਹੜਾ ਨੈਕਸਟ ਦੋ ਬਣ ਗਏ ਹੋਏ ਨੇ ਸਾਡੇ। ਹੁਣ ਜਿਹੜਾ ਥਰਡ ਵਾਲਾ ਵਾ, ਉਹਨੂੰ ਆਪਾਂ ਸਕਿਪ ਕਰ ਦਾਂਗੇ, ਠੀਕ ਹੈ। ਇੱਕ ਸਟਿਚ ਨੂੰ ਸਕਿਪ ਕਰ ਦਾਂਗੇ, ਨੈਕਸਟ ਵਾਲੇ ਵਿੱਚ ਇਸ ਤਰੀਕੇ ਨਾਲ ਡਬਲ ਕਰੋਸ਼ੀਆ ਕਰਾਂਗੇ। ਠੀਕ ਆ, ਇਸ ਤਰੀਕੇ ਨਾਲ ਡਬਲ ਕਰੋਸ਼ੀਆ ਹੋ ਗਿਆ। ਇੱਕ ਚੇਨ ਲਵਾਂਗੇ, ਫਿਰ ਧਾਗਾ ਲੈ ਕੇ ਸੇਮ ਸਪੇਸ ਵਿੱਚ ਡਬਲ ਕਰੋਸ਼ੀਆ ਕਰਾਂਗੇ ਇਸ ਤਰੀਕੇ ਨਾਲ। ਠੀਕ ਹੈ, ਦੇਖੋ ਵੀ ਸਟਿਚ ਬਣ ਗਿਆ ਨਾ। ਅਗੇਨ ਧਾਗਾ ਲਵਾਂਗੇ, ਆਹ ਵਾਲਾ ਸਕਿਪ, ਜਿਹੜਾ ਨੈਕਸਟ ਵਾਲਾ ਸਟਿਚ ਆ ਉਹਨੂੰ ਸਕਿਪ ਕਰਾਂਗੇ, ਉਹਦੇ ਨੈਕਸਟ ਵਾਲੇ ਸਟਿਚ ਵਿੱਚ ਪਾ ਕੇ ਡਬਲ ਕਰੋਸ਼ੀਆ ਕਰਾਂਗੇ। ਠੀਕ ਹੈ, ਇੱਕ ਧਾਗਾ ਲਵਾਂਗੇ, ਫਿਰ ਸੇਮ ਸਟਿਚ ਵਿੱਚ ਪਾ ਕੇ ਡਬਲ ਕਰੋਸ਼ੀਆ ਕਰਾਂਗੇ। ਓਕੇ, ਦੇਖੋ ਸਾਡੇ ਕੋਲ ਦੋ ਜਿਹੜੇ ਆ ਵੀ ਸਟਿਚ ਬਣ ਗਏ, ਇੱਕ ਆ ਤੇ ਇੱਕ ਆ। ਹੁਣ ਅਗੇਨ ਫਿਰ ਤੋਂ ਬਣਾਵਾਂਗੇ ਵੀ ਸਟਿਚ। ਧਾਗਾ ਲਵਾਂਗੇ, ਇੱਕ ਸਕਿਪ ਕਰਾਂਗੇ, ਨੈਕਸਟ ਵਿੱਚ ਵੀ ਸਟਿਚ ਬਣਾਵਾਂਗੇ ਇਸ ਤਰੀਕੇ ਨਾਲ, ਇੱਕ ਚੇਨ ਲਵਾਂਗੇ, ਫਿਰ ਸੇਮ ਸਪੇਸ ਵਿੱਚ ਪਾ ਕੇ ਡਬਲ ਕਰੋਸ਼ੀਆ ਕਰਾਂਗੇ। ਠੀਕ ਹੈ, ਇਸ ਤਰੀਕੇ ਨਾਲ। ਫਿਰ ਧਾਗਾ ਲਿਆ, ਇੱਕ ਸਕਿਪ ਕੀਤਾ, ਨੈਕਸਟ ਵਿੱਚ ਡਬਲ ਕਰੋਸ਼ੀਆ ਕਰਾਂਗੇ, ਇੱਕ ਸਕਿਪ ਕਰਾਂਗੇ, ਫਿਰ ਸੇਮ ਸਪੇਸ ਵਿੱਚ ਪਾ ਕੇ ਡਬਲ ਕਰੋਸ਼ੀਆ ਕਰ ਲਾਂਗੇ। ਠੀਕ ਆ, ਦੇਖੋ ਆ ਸਕਿਪ ਕੀਤਾ, ਨੈਕਸਟ ਵਿੱਚ ਡਬਲ ਕਰੋਸ਼ੀਆ ਕਰਾਂਗੇ, ਇੱਕ ਚੇਨ ਲਵਾਂਗੇ, ਸੇਮ ਸਪੇਸ ਵਿੱਚ ਪਾ ਕੇ ਡਬਲ ਕਰੋਸ਼ੀਆ ਕਰਾਂਗੇ। ਠੀਕ ਹੈ, ਇਸੇ ਤਰੀਕੇ ਨਾਲ ਇੱਕ ਸਕਿਪ ਕਰਕੇ ਫਿਰ ਇੱਕ ਚੇਨ ਲਵਾਂਗੇ, ਇੱਕ ਡਬਲ ਕਰੋਸ਼ੀਆ ਕਰਾਂਗੇ, ਨੈਕਸਟ ਵਿੱਚ ਇੱਕ ਚੇਨ ਲਵਾਂਗੇ, ਫਿਰ ਸੇਮ ਸਪੇਸ ਵਿੱਚ ਪਾ ਕੇ ਡਬਲ ਕਰੋਸ਼ੀਆ ਕਰ ਲਾਂਗੇ। ਠੀਕ ਹੈ, I hope ਤੁਹਾਨੂੰ ਮੇਰੀ ਗੱਲ ਸਮਝ ਆ ਰਹੀ ਹੋਗੀ। ਇਹ ਜਿਹੜਾ ਵੀ ਸਟਿਚ ਕਰਨਾ ਬਹੁਤ ਹੀ ਈਜ਼ੀ ਆ, ਸਿੰਪਲ ਜਿਹਾ ਹੈਗਾ ਵਾ। ਇੱਕ ਸਕਿਪ ਕਰਨਾ ਵਾ, ਨੈਕਸਟ ਵਿੱਚ ਆਪਾਂ ਡਬਲ ਕਰੋਸ਼ੀਆ ਕਰਨਾ, ਫਿਰ ਉੱਥੇ ਇੱਕ ਚੇਨ ਲੈ ਕੇ ਸੇਮ ਸਪੇਸ ਵਿੱਚ ਪਾ ਕੇ ਇੱਕ ਹੋਰ ਡਬਲ ਕਰੋਸ਼ੀਆ ਕਰ ਲਾਂਗੇ। ਇਸ ਤਰੀਕੇ ਨਾਲ ਸਾਡਾ ਵੀ ਸਟਿਚ ਬਣ ਜਾਏਗਾ। ਠੀਕ ਹੈ, ਇਹ ਵਾਲੀ ਸਾਰੀ ਰੋ ਆਪਾਂ ਇਸੇ ਤਰੀਕੇ ਨਾਲ ਕੰਪਲੀਟ ਕਰ ਲੈਣੀ ਆ। ਇੱਕ ਸਕਿਪ ਕੀਤਾ, ਨੈਕਸਟ ਵਿੱਚ ਡਬਲ ਕਰੋਸ਼ੀਆ, ਇੱਕ ਚੇਨ, ਫਿਰ ਸੇਮ ਸਪੇਸ ਵਿੱਚ ਪਾ ਕੇ ਡਬਲ ਕਰੋਸ਼ੀਆ। ਠੀਕ ਹੈ, ਇਹ ਵਾਲੀ ਰੋ ਸਾਰੀ ਸਾਡੀ ਕੰਪਲੀਟ ਹੋ ਗਈ ਆ। ਹੁਣ ਇੱਕ ਆਪਾਂ ਆਹ ਸਕਿਪ ਕਰਾਂਗੇ। ਠੀਕ ਹੈ, ਇੱਕ ਆਪਾਂ ਸਕਿਪ ਕਰਨਾ ਵਾ, ਨੈਕਸਟ ਵਿੱਚ ਆਪਾਂ ਪਾ ਕੇ ਡਬਲ ਕਰੋਸ਼ੀਆ ਕਰਾਂਗੇ। ਹਾਂਜੀ, ਤੇ ਜਿਹੜੀਆਂ ਆਪਾਂ ਚੇਨਸ ਲਈਆਂ ਸੀਗੀਆਂ ਉਹਦੇ ਵਿੱਚ ਵੀ ਪਾ ਕੇ, ਕਿਉਂਕਿ ਉਹਨੂੰ ਜਿਹੜੀਆਂ ਚੇਨਸ ਲੈਂਦੇ ਆਪਾਂ ਸਟਾਰਟਿੰਗ 'ਚ 3 ਚੇਨਸ ਲੈਂਦੇ ਆ, ਉਹਨੂੰ ਵੀ ਆਪਾਂ as a double crochet count ਕਰਦੇ ਹਾਂ, ਤੇ ਇਸ ਕਰਕੇ ਲਾਸਟ ਵਿੱਚ ਆਪਾਂ ਉਹ 'ਚ ਚੇਨ ਵਿੱਚ ਵੀ ਆਪਾਂ ਇੱਕ ਡਬਲ ਕਰੋਸ਼ੀਆ ਕਰਾਂਗੇ। ਠੀਕ ਆ, ਦੇਖੋ ਸਾਡੀ ਸੈਕਿੰਡ ਰੋ ਕੰਪਲੀਟ ਹੋ ਗਈ ਆ। ਸਟਾਰਟਿੰਗ ਵਿੱਚ ਵੀ ਆਪਾਂ ਦੋ ਡਬਲ ਕਰੋਸ਼ੀਆ ਕੀਤੇ ਆ ਤੇ ਲਾਸਟ ਵਿੱਚ ਵੀ ਆਪਾਂ ਦੋ ਡਬਲ ਕਰੋਸ਼ੀਆ ਕੀਤੇ ਆ, ਤੇ ਬਾਕੀ ਸਾਰੇ ਸਟਿਚਸ ਵਿੱਚ ਆਪਾਂ ਵੀ ਸਟਿਚ ਬਣਾਇਆ ਵਾ। ਠੀਕ ਆ, ਦੇਖੋ ਇਸ ਤਰੀਕੇ ਨਾਲ ਲੱਗ ਰਿਹਾ ਹੈ। ਹੁਣ ਆਪਾਂ ਸ਼ੁਰੂ ਕਰਾਂਗੇ ਥਰਡ ਰੋ। ਇਹ ਜਿਹੜਾ ਡਿਜ਼ਾਈਨ ਆ ਸਿਰਫ ਇੱਕ ਹੀ ਰੋ ਦਾ ਹੈਗਾ ਵਾ, ਬਸ ਫਸਟ ਸੈਕਿੰਡ ਰੋ ਦਾ ਤੁਸੀਂ ਧਿਆਨ ਰੱਖਣਾ ਵਾ। ਸਭ ਤੋਂ ਪਹਿਲਾਂ ਆਪਾਂ 3 ਚੇਨ ਲਵਾਂਗੇ, 1 2 3।
ਠੀਕ ਹੈ, 3 ਚੇਨ ਤੋਂ ਲੈਣ ਤੋਂ ਬਾਅਦ ਜਿਹੜਾ ਸਾਡੇ ਕੋਲ ਜਿਹੜਾ ਆ ਦੇਖੋ ਡਬਲ ਕਰੋਸ਼ੀਆ ਬਣਿਆ ਵਾ, ਇਹਦੇ ਉੱਪਰ ਆਪਾਂ ਡਬਲ ਕਰੋਸ਼ੀਆ ਬਣਾ ਦਾਂਗੇ। ਠੀਕ ਹੈ, ਦੇਖੋ ਇੱਕ ਚੇਨ ਵਾਲਾ ਤੇ ਇੱਕ ਦੂਸਰਾ ਪਾ ਕੇ ਟੋਟਲ 2 ਡਬਲ ਕਰੋਸ਼ੀਆ ਹੋ ਗਏ, ਜਿਵੇਂ ਹੀ ਸੈਕਿੰਡ ਰੋ ਵਿੱਚ ਸੀਗਾ, ਠੀਕ ਹੈ, ਉਵੇਂ ਹੋ ਗਿਆ। ਫਿਰ ਧਾਗਾ ਲਵਾਂਗੇ। ਹੁਣ ਦੇਖੋ ਆ ਜਿਹੜਾ ਵੀ ਸਟਿਚ ਬਣਿਆ ਹੋਇਆ ਵਾ, ਇਹ ਦੋਨੋਂ ਸਟਿਚਸ ਵਿੱਚ ਜਿਹੜਾ ਆਪਾਂ ਇੱਕ ਚੇਨ ਲਈ ਸੀ ਉਹ ਸਪੇਸ ਵਿੱਚ ਪਾ ਕੇ ਇਸ ਤਰੀਕੇ ਨਾਲ, ਠੀਕ ਹੈ, ਦੋਨੋਂ ਸਟਿਚਸ ਡਬਲ ਕਰੋਸ਼ੀਆ ਦੇ ਵਿੱਚ ਜਿਹੜੀ ਚੇਨ ਲਈ ਸੀ ਉਹ ਵਾਲੀ ਜਿਹੜੀ ਸਪੇਸ ਆ ਉਹਦੇ ਵਿੱਚ ਇਸ ਤਰੀਕੇ ਨਾਲ ਕਰੋਸ਼ੀਆ ਇਨਸਰਟ ਕਰਾਂਗੇ, ਧਾਗਾ ਲਵਾਂਗੇ, ਬਾਹਰ ਖਿੱਚਾਂਗੇ, ਇਸ ਤਰੀਕੇ ਨਾਲ ਆਪਾਂ ਡਬਲ ਕਰੋਸ਼ੀਆ ਕਰ ਲਾਂਗੇ। ਠੀਕ ਆ, ਫਿਰ ਆਪਾਂ ਸੇਮ ਉੱਥੇ ਹੀ ਇੱਕ ਚੇਨ ਲਵਾਂਗੇ, ਫਿਰ ਸੇਮ ਸਪੇਸ ਵਿੱਚ ਡਾਲ ਕੇ ਇਸ ਤਰੀਕੇ ਨਾਲ ਡਬਲ ਕਰੋਸ਼ੀਆ ਕਰ ਲਾਂਗੇ। ਠੀਕ ਆ, ਇਸ ਤਰੀਕੇ ਨਾਲ ਵੀ ਸਟਿਚ ਉੱਪਰ ਵੀ ਸਟਿਚ ਬਣ ਜਾਏਗਾ। ਠੀਕ ਆ, ਅਗੇਨ ਦੇਖੋ ਇਸ ਤਰੀਕੇ ਨਾਲ ਜਿਹੜਾ ਦੋ ਸਟਿਚਸ ਦੇ ਵਿੱਚ ਗੈਪ ਆ ਉੱਥੇ ਪਾ ਕੇ ਆਪਾਂ ਡਬਲ ਕਰੋਸ਼ੀਆ ਕਰਾਂਗੇ, ਇੱਕ ਚੇਨ ਲਵਾਂਗੇ, ਫਿਰ ਸੇਮ ਸਪੇਸ ਵਿੱਚ ਪਾ ਕੇ ਡਬਲ ਕਰੋਸ਼ੀਆ ਕਰਾਂਗੇ ਅਗੇਨ। ਠੀਕ ਆ, ਆ ਜਿਹੜੀ ਸਪੇਸ ਹੈਗੀ ਆ ਇੱਕ ਚੇਨ ਵਾਲੀ, ਉੱਥੇ ਪਾ ਕੇ ਕਰੋਸ਼ੀਆ ਪਾਵਾਂਗੇ, ਇੱਕ ਚੇਨ ਲਵਾਂਗੇ, ਇੱਕ ਡਬਲ ਕਰੋਸ਼ੀਆ ਬਣਾਵਾਂਗੇ, ਇੱਕ ਚੇਨ ਲਵਾਂਗੇ, ਫਿਰ ਸੇਮ ਸਪੇਸ ਵਿੱਚ ਪਾ ਕੇ ਡਬਲ ਕਰੋਸ਼ੀਆ। ਠੀਕ ਹੈ, ਨੈਕਸਟ ਰੋ ਆਪਾਂ ਜਿਹੜੀ ਥਰਡ ਆ, ਇਸੇ ਤਰੀਕੇ ਨਾਲ ਹੀ ਆਪਾਂ ਸਾਰੀ ਰੋ ਕੰਪਲੀਟ ਕਰ ਲੈਣੀ ਆ। ਮੀਨਸ ਕਿ ਸਾਡੇ ਕੋਲ ਜਿੰਨੇ ਵੀ ਵੀ ਸਟਿਚ ਬਣ ਗਏ ਹੋਏ ਆ ਉਹਦੇ ਉੱਪਰ ਆਪਾਂ ਵੀ ਸਟਿਚ ਬਣਾਉਂਦੇ ਜਾਣਾ। ਠੀਕ ਹੈ, ਜਦੋਂ ਆਪਾਂ ਫਸਟ ਟਾਈਮ ਵੀ ਸਟਿਚ ਲਈ ਰੋ ਕਰਨੀ ਹੁੰਦੀ ਆ, ਉਹ 'ਚ ਆਪਾਂ ਥੋੜ੍ਹਾ ਜਿਹਾ ਧਿਆਨ ਦੇਣਾ ਹੁੰਦਾ ਕਿ ਆਪਾਂ ਇੱਕ ਸਕਿੱਪ ਕਰਨਾ ਵਾ। ਬਾਕੀ ਜਿਹੜੀਆਂ ਉਸ ਤੋਂ ਬਾਅਦ ਵਾਲੀਆਂ ਜਿਹੜੀਆਂ ਵੀ ਰੋਜ਼ ਬਣੀਆਂ ਵਾ ਉਹ ਬਣਾਉਣੀਆਂ ਬਹੁਤ ਹੀ ਈਜ਼ੀ ਆ, ਕਿਉਂਕਿ ਫਿਰ ਆਪਾਂ ਰੋ ਦੇ ਉੱਪਰ ਰੋ ਬਣਾਉਂਦੇ ਜਾਣਾ। ਠੀਕ ਹੈ, ਇਸ ਤਰੀਕੇ ਨਾਲ ਆਪਾਂ ਆਪਣੀ ਥਰਡ ਰੋ ਕੰਪਲੀਟ ਕਰ ਲਾਂਗੇ ਸਾਰੀ। ਠੀਕ ਹੈ, ਦੇਖੋ ਦੋ ਜਿਹੜੇ ਸਟਿਚ ਸੀਗੇ ਡਬਲ ਕਰੋਸ਼ੀਏ ਵਾਲੇ, ਠੀਕ ਹੈ, ਜਿਹੜਾ ਇੱਕ ਆਪਾਂ ਚੇਨ ਦਾ ਗੈਪ ਲਿਆ ਸੀ ਉੱਥੇ ਆਪਾਂ ਕਰੋਸ਼ੀਆ ਡਾਲਾਂਗੇ, ਇੱਕ ਡਬਲ ਕਰੋਸ਼ੀਆ ਕਰਾਂਗੇ, ਇੱਕ ਚੇਨ ਲਵਾਂਗੇ, ਫਿਰ ਸੇਮ ਸਪੇਸ ਵਿੱਚ ਡਬਲ ਕਰੋਸ਼ੀਆ ਕਰ ਲਾਂਗੇ। ਇਸ ਤਰੀਕੇ ਨਾਲ ਆਪਾਂ ਸਾਰੀ ਰੋ ਕੰਪਲੀਟ ਕਰ ਲਾਂਗੇ। ਠੀਕ ਹੈ, ਦੇਖੋ ਲਾਸਟ ਤੇ ਹੁਣ ਆਪਾਂ ਜਿਹੜੇ ਦੋ ਡਬਲ ਕਰੋਸ਼ੀਏ ਬਣਾਏ ਸੀਗੇ ਉੱਥੇ ਆਪਾਂ ਡਬਲ ਕਰੋਸ਼ੀਏ ਦੇ ਉੱਪਰ ਡਬਲ ਕਰੋਸ਼ੀਆ ਕਰ ਦਾਂਗੇ ਇਸ ਤਰੀਕੇ ਨਾਲ। ਠੀਕ ਹੈ, ਦੇਖੋ ਸਾਡੀ ਥਰਡ ਰੋ ਵੀ ਕੰਪਲੀਟ ਹੋ ਗਈ ਆ। ਦੇਖੋ ਇਸ ਤਰੀਕੇ ਨਾਲ ਇਹ ਦਿਸ ਰਿਹਾ ਹੈ। ਹੁਣ ਆਪਾਂ ਸ਼ੁਰੂ ਕਰਦੇ ਹਾਂ ਸਾਡੀ ਫੋਰਥ ਰੋ। ਸਭ ਤੋਂ ਪਹਿਲਾਂ 3 ਚੇਨ ਲਵਾਂਗੇ, 1 2 3। ਠੀਕ ਆ, ਫਿਰ ਆਪਾਂ ਨੈਕਸਟ ਵਿੱਚ ਆਪਾਂ ਡਬਲ ਕਰੋਸ਼ੀਆ ਕਰਾਂਗੇ ਜਿਵੇਂ ਆਪਾਂ ਹਮੇਸ਼ਾ ਕਰਦੇ ਹਾਂ। ਠੀਕ ਆ, ਦੇਖੋ ਫਿਰ ਤੋਂ 2 ਡਬਲ ਕਰੋਸ਼ੀਏ ਬਣ ਗਏ। ਹੁਣ ਜਿਹੜਾ ਵੀ ਸਟਿਚ ਆ ਉੱਥੇ ਆਪਾਂ ਫਿਰ ਜਿਹੜੀ ਸਪੇਸ ਹੈਗੀ ਆ, ਠੀਕ ਹੈ, ਇੱਕ ਚੇਨ ਦੀ ਜਿਹੜੀ ਸਪੇਸ ਹੈਗੀ ਆ ਉਸ ਵਿੱਚ ਪਾ ਕੇ ਵੀ ਸਟਿਚ ਵਿੱਚ ਪਾ ਕੇ ਇੱਕ ਡਬਲ ਕਰੋਸ਼ੀਆ ਕਰਾਂਗੇ, ਇੱਕ ਚੇਨ ਦੀ ਸਪੇਸ ਲਵਾਂਗੇ, ਫਿਰ ਸੇਮ ਸਪੇਸ ਵਿੱਚ ਪਾ ਕੇ ਡਬਲ ਕਰੋਸ਼ੀਆ ਕਰ ਲਾਂਗੇ। ਠੀਕ ਹੈ, ਜਿਸ ਤਰੀਕੇ ਨਾਲ ਆਪਾਂ ਥਰਡ ਰੋ ਕੀਤੀ ਆ, ਫੋਰਥ ਰੋ ਵੀ ਸੇਮ ਉਸੇ ਤਰੀਕੇ ਨਾਲ ਹੀ ਕਰਨੀ ਆ। ਠੀਕ ਹੈ, ਵੀ ਸਟਿਚ ਉੱਪਰ ਆਪਾਂ ਵੀ ਸਟਿਚ ਬਣਾਉਂਦੇ ਜਾਣਾ ਵਾ। ਬਹੁਤ ਹੀ ਈਜ਼ੀ ਆ, ਮੈਨੂੰ ਪੂਰੀ ਆਸ ਹੈ ਕਿ ਹੁਣ ਤੱਕ ਤੁਹਾਨੂੰ ਪੂਰੀ ਸਮਝ ਆ ਗਈ ਹੋਊਗੀ।
ਇਹਨੂੰ ਬਣਾਉਣਾ ਬਹੁਤ ਹੀ ਈਜ਼ੀ ਆ। ਜਿਹੜੇ ਮੇਰੇ ਚੈਨਲ ਤੇ ਨਿਊ ਆਏ ਆ, ਜਿਹੜੇ ਮੇਰੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਆ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮੇਰੇ ਚੈਨਲ ਤੇ ਸਾਰੀਆਂ ਕਰੋਸ਼ੀਏ ਨਾਲ ਰਿਲੇਟਿਡ ਵੀਡੀਓਜ਼ ਹੀ ਆਉਂਦੀਆਂ ਵਾ, ਠੀਕ ਹੈ। ਤੁਸੀਂ ਚੈਨਲ ਨੂੰ ਖੋਲ੍ਹ ਕੇ ਸਾਰੀਆਂ ਵੀਡੀਓਜ਼ ਦੇਖ ਸਕਦੇ ਹੋ। ਮੈਂ ਇੱਥੇ ਕਾਫੀ ਵੀਡੀਓਜ਼ ਪੋਸਟ ਕੀਤੀਆਂ ਵਾ, ਜਿਹਦੇ ਵਿੱਚ ਮੈਂ ਸਵੈਟਰਸ ਵਗੈਰਾ ਬਣਾਏ ਹੋਏ ਆ। ਠੀਕ ਹੈ, ਤੇ ਇਸੇ ਤਰੀਕੇ ਨਾਲ ਦੇਖੋ ਸਾਡੀ ਜਿਹੜੀ ਫੋਰਥ ਰੋ ਵਾ ਉਹ ਵੀ ਕੰਪਲੀਟ ਹੋ ਗਈ ਆ। 1 2 3 ਫੋਰਥ ਰੋ ਵੀ ਕੰਪਲੀਟ ਹੋ ਗਈ ਆ। ਠੀਕ ਹੈ, ਸਾਰੇ ਵੀ ਸਟਿਚਸ ਉੱਪਰ ਵੀ ਸਟਿਚ ਬਣ ਗਏ। ਜਿਹੜੇ ਲਾਸਟ 'ਚ ਸਾਡੇ ਕੋਲ ਦੋ ਡਬਲ ਕਰੋਸ਼ੀਏ ਸੀਗੇ, ਉਹਦੇ ਉੱਪਰ ਆਪਾਂ ਡਬਲ ਕਰੋਸ਼ੀਆ ਕਰ ਲਾਂਗੇ। ਠੀਕ ਹੈ, ਦੇਖੋ ਡਿਜ਼ਾਈਨ ਕਿੰਨਾ ਸੋਹਣਾ ਬਣ ਕੇ ਦਿਸਦਾ ਪਿਆ। ਠੀਕ ਆ, ਕਿੰਨਾ ਸੋਹਣਾ ਡਿਜ਼ਾਈਨ ਆ ਰਿਹਾ ਹੈ। ਹੁਣ ਆਪਾਂ ਸ਼ੁਰੂ ਕਰਾਂਗੇ ਫਿਫਥ ਰੋ। ਫਿਫਥ ਰੋ ਵੀ ਸੇਮ ਉਸੇ ਤਰੀਕੇ ਨਾਲ ਹੀ ਹੈ ਜਿਸ ਤਰੀਕੇ ਨਾਲ ਆਪਾਂ ਥਰਡ ਤੇ ਫੋਰਥ ਰੋ ਕੀਤੀ ਆ। ਠੀਕ ਹੈ, ਸਭ ਤੋਂ ਪਹਿਲਾਂ ਆਪਾਂ ਰੋ ਸ਼ੁਰੂ ਕਰਨ ਲੱਗੇ 3 ਚੇਨ ਲੈਣੀਆਂ ਵਾ, ਫਿਰ ਅਗੇਨ ਇੱਕ ਆਪਾਂ ਡਬਲ ਕਰੋਸ਼ੀਆ ਕਰ ਲੈਣਾ, ਇੱਕ ਚੇਨ ਵਾਲਾ ਤੇ ਇੱਕ ਦੂਸਰਾ, ਟੋਟਲ ਦੋ ਡਬਲ ਕਰੋਸ਼ੀਆ ਹੋ ਜੂਗੇ। ਫਿਰ ਜਿਹੜਾ ਵੀ ਸਟਿਚ ਆ, ਉੱਥੇ ਆਪਾਂ ਜਿਸ ਤਰੀਕੇ ਨਾਲ ਵੀ ਸਟਿਚ ਉੱਪਰ ਵੀ ਸਟਿਚ ਬਣਾਉਂਦੇ ਆ, ਉਸੇ ਤਰੀਕੇ ਨਾਲ ਹੀ ਵੀ ਸਟਿਚ ਉੱਪਰ ਵੀ ਸਟਿਚ ਬਣਾ ਲੈਣਾ ਵਾ। ਠੀਕ ਹੈ, ਇਹ ਸਾਰੀ ਰੋ ਜਿਹੜੀ ਉਸੇ ਤਰੀਕੇ ਨਾਲ ਕੰਪਲੀਟ ਕਰ ਲੈਣੀ ਆ। ਹਾਂਜੀ, ਠੀਕ ਹੈ, ਹੁਣ ਮੈਂ ਤੁਹਾਨੂੰ ਰੋ ਕੰਪਲੀਟ ਕਰਕੇ, ਦੋ ਤਿੰਨ ਰੋ ਹੋਰ ਕੰਪਲੀਟ ਕਰਕੇ ਇੰਨਾ ਕੁ ਬਣਾ ਕੇ ਦਿਖਾਉਂਦੀ ਆ, ਤਾਂ ਜੋ ਤੁਹਾਨੂੰ ਜਿਹੜਾ ਡਿਜ਼ਾਈਨ ਆ ਚੰਗੀ ਤਰ੍ਹਾਂ ਕਲੀਅਰ ਹੋ ਜਾਵੇ ਕਿ ਇਹ ਕਿਸ ਤਰ੍ਹਾਂ ਲੱਗੇਗਾ। ਠੀਕ ਹੈ, ਬਾਕੀ ਇਹਨੂੰ ਬਣਾਉਣਾ ਬਹੁਤ ਹੀ ਈਜ਼ੀ ਆ, ਬਸ ਇਸੇ ਤਰੀਕੇ ਨਾਲ ਹੀ ਹੁਣ ਇਹਨੂੰ ਆਪਾਂ ਰਿਪੀਟ ਕਰਦੇ ਜਾਣਾ ਵਾ। ਠੀਕ ਆ, ਜਿੰਨੇ ਵੀ ਸਾਡੇ ਕੋਲ ਵੀ ਸਟਿਚ ਹੈਗੇ ਆ, ਉਹਦੇ ਉੱਪਰ ਆਪਾਂ ਵੀ ਸਟਿਚ ਬਣਾਉਂਦੇ ਜਾਣਾ ਵਾ ਤੇ ਫਰਸਟ ਤੇ ਲਾਸਟ ਤੇ ਆਪਾਂ ਦੋ ਦੋ ਡਬਲ ਕਰੋਸ਼ੀਏ ਕਰਨੇ ਆ। ਠੀਕ ਆ, ਇੱਕ ਹੀ ਰੋ ਦਾ ਜਿਹੜਾ ਡਿਜ਼ਾਈਨ ਆ, ਇੱਕ ਦੋ ਵਾਰੀ ਤੁਸੀਂ ਬਣਾਓਗੇ ਤਾਂ ਤੁਹਾਨੂੰ ਸਮਝ ਆ ਜਾਊਗੀ। ਠੀਕ ਆ, ਹੁਣ ਮੈਂ ਇਹਨੂੰ ਥੋੜ੍ਹਾ ਜਿਹਾ ਕੰਪਲੀਟ ਕਰਕੇ ਇੱਥੋਂ ਤੱਕ ਫਿਰ ਦਿਖਾਉਂਦੀ ਆ ਜੀ। ਤਾਂ ਦੇਖੋ ਇਹਦੀ ਮੈਂ ਟੋਟਲ 8 ਰੋਜ਼, ਠੀਕ ਆ, 8 ਰੋਜ਼ ਇਹਦੀਆਂ ਜਿਹੜੀਆਂ ਮੈਂ ਕੰਪਲੀਟ ਕਰ ਲਈਆਂ। ਤੇ ਦੇਖੋ ਇਸ ਤਰੀਕੇ ਨਾਲ ਜਿਹੜਾ ਡਿਜ਼ਾਈਨ ਆ ਦਿਸ ਰਿਹਾ, ਦੇਖੋ ਇਹਦੀ ਲੁੱਕ ਕਿੱਡੀ ਸੋਹਣੀ ਆ ਰਹੀ ਆ ਤੇ ਬਣਾਉਣ 'ਚ ਵੀ ਬਹੁਤ ਹੀ ਈਜ਼ੀ ਆ। ਠੀਕ ਆ, ਹਾਂਜੀ, ਤਾਂ ਇਹ ਸੀਗੀ ਅੱਜ ਦੀ ਵੀਡੀਓ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ। ਇਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਕਿਵੇਂ ਦੀ ਲੱਗੀ। ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।